ਓਮ ਸ਼ਾਂਤੀ। ਅੱਜ ਸੁਣਦੇ ਹਾਂ 15 June 2024 ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਮਾਇਆਜੀਤ ਬਣਨ ਦੇ ਲਈ ਗਫਲਤ ਕਰਨਾ ਛੱਡੋ। ਦੁੱਖ ਦੇਣਾ, ਦੁੱਖ ਲੈਣਾ, ਇਹ ਬਹੁਤ ਵੱਡੀ ਗਫਲਤ ਹੈ ਜੋ ਤੁਸੀਂ ਬੱਚਿਆਂ ਨੂੰ ਨਹੀਂ ਕਰਨੀ ਚਾਹੀਦੀ। ਪ੍ਰਸ਼ਨ ਹੈ, ਬਾਪ ਦੀ ਸਾਰੇ ਬੱਚਿਆਂ ਦੇ ਪ੍ਰਤੀ ਕਿਹੜੀ ਇੱਕ ਸ਼ੁਭ ਆਸ਼ ਹੈ? ਬਾਪ ਦੀ ਸਭ ਬੱਚਿਆਂ ਦੇ ਪ੍ਰਤੀ ਕਿਹੜੀ ਇੱਕ ਸ਼ੁਭ ਆਸ਼ ਹੈ? ਉੱਤਰ, ਬਾਪ ਦੀ ਆਸ਼ ਹੈ ਮੇਰੇ ਸਾਰੇ ਬੱਚੇ ਮੇਰੇ ਸਮਾਨ ਐਵਰ ਪਿਓਰ ਬਣ ਜਾਣ। ਬਾਪ ਐਵਰ ਗੋਰਾ ਹੈ, ਉਹ ਆਇਆ ਹੈ ਬੱਚਿਆਂ ਨੂੰ ਕਾਲੇ ਤੋਂ ਗੋਰਾ ਬਣਾ। ਮਾਇਆ ਕਾਲਾ ਬਣਾਉਂਦੀ, ਬਾਪ ਗੋਰਾ ਬਣਾਉਂਦੇ। ਲਕਸ਼ਮੀ ਨਾਰਾਇਣ ਗੋਰੇ ਨੇ ਤਾਂ ਕਾਲੇ ਪਤਿਤ ਮਨੁੱਖ ਜਾ ਕੇ ਉਹਨਾਂ ਦੀ ਮਹਿਮਾ ਗਾਉਂਦੇ ਨੇ, ਆਪਣੇ ਆਪ ਨੂੰ ਨੀਚ ਸਮਝਦੇ ਨੇ। ਬਾਪ ਦੀ ਸ਼੍ਰੀਮਤ ਹੁਣ ਮਿਲਦੀ ਹੈ, ਮਿੱਠੇ ਬੱਚੇ, ਗੋਰਾ ਸਤੋ ਪ੍ਰਧਾਨ ਬਣਨ ਦਾ ਪੁਰਸ਼ਾਰਥ ਕਰੋ। ਓਮ ਸ਼ਾਂਤੀ। ਬਾਪ ਕੀ ਕਰ ਰਹੇ ਨੇ, ਬੱਚੇ ਕੀ ਕਰ ਰਹੇ ਨੇ? ਬਾਪ ਵੀ ਜਾਣਦੇ ਨੇ, ਬੱਚੇ ਵੀ ਜਾਣਦੇ ਨੇ। ਸਾਡੀ ਆਤਮਾ ਜੋ ਤਮੋ ਪ੍ਰਧਾਨ ਬਣ ਗਈ, ਉਸ ਨੂੰ ਸਤੋ ਪ੍ਰਧਾਨ ਬਣਾਉਣਾ ਹੈ, ਜਿਸ ਨੂੰ ਗੋਲਡਨ ਏਜ ਕਿਹਾ ਜਾਂਦਾ ਹੈ। ਬਾਪ ਆਤਮਾਵਾਂ ਨੂੰ ਦੇਖਦੇ ਨੇ, ਆਤਮਾ ਨੂੰ ਹੀ ਖਿਆਲ ਹੁੰਦਾ ਹੈ ਸਾਡੀ ਆਤਮਾ ਕਾਲੀ ਬਣ ਗਈ ਹੈ। ਆਤਮਾ ਦੇ ਕਾਰਨ ਸਰੀਰ ਵੀ ਕਾਲਾ ਬਣ ਗਿਆ ਹੈ। ਲਕਸ਼ਮੀ ਨਾਰਾਇਣ ਦੇ ਮੰਦਿਰ ਵਿੱਚ ਜਾਂਦੇ ਨੇ, ਅੱਗੇ ਜ਼ਰਾ ਵੀ ਗਿਆਨ ਨਹੀਂ ਸੀ, ਦੇਖਦੇ ਸੀ ਇਹ ਤਾਂ ਸਰਵਗੁਣ ਸੰਪੰਨ ਨੇ, ਗੋਰੇ ਨੇ, ਅਸੀਂ ਕਾਲੇ ਭੂਤ ਹਾਂ, ਪਰ ਗਿਆਨ ਨਹੀਂ ਸੀ। ਹੁਣ ਤਾਂ ਲਕਸ਼ਮੀ ਨਾਰਾਇਣ ਦੇ ਮੰਦਿਰ ਵਿੱਚ ਜਾਵਾਂਗੇ, ਸਮਝਾਂਗੇ ਅਸੀਂ ਪਹਿਲੇ ਅਜਿਹੇ ਸਰਵਗੁਣ ਸੰਪੰਨ ਸੀ, ਹੁਣ ਕਾਲੇ ਪਤਿਤ ਬਣ ਗਏ ਹਾਂ। ਉਹਨਾਂ ਦੇ ਅੱਗੇ ਕਹਿੰਦੇ ਹਾਂ ਅਸੀਂ ਕਾਲੇ ਵਿਸ਼ੇਸ਼ ਪਾਪੀ ਹਾਂ। ਸ਼ਾਦੀ ਕਰਦੇ ਨੇ ਤਾਂ ਪਹਿਲੇ ਲਕਸ਼ਮੀ ਨਾਰਾਇਣ ਦੇ ਮੰਦਰ ਵਿੱਚ ਹੀ ਲੈ ਜਾਂਦੇ ਨੇ। ਦੋਨੋਂ ਹੀ ਪਹਿਲੇ ਨਿਰਵਿਕਾਰੀ ਨੇ, ਫਿਰ ਵਿਕਾਰੀ ਬਣਦੇ ਨੇ। ਨਿਰਵਿਕਾਰੀ ਦੇਵਤਾਵਾਂ ਦੇ ਅੱਗੇ ਜਾ ਕੇ ਆਪਣੇ ਆਪ ਨੂੰ ਵਿਕਾਰੀ ਪਤਿਤ ਕਹਿੰਦੇ ਨੇ। ਸ਼ਾਦੀ ਤੋਂ ਪਹਿਲੇ ਐਵੇਂ ਨਹੀਂ ਕਹਿਣਗੇ। ਵਿਕਾਰ ਵਿੱਚ ਜਾਣ ਨਾਲ ਮੰਦਰ ਵਿੱਚ ਜਾ ਕੇ ਉਹਨਾਂ ਦੀ ਮਹਿਮਾ ਕਰਦੇ ਨੇ। ਅੱਜ ਕੱਲ੍ਹ ਤਾਂ ਲਕਸ਼ਮੀ ਨਾਰਾਇਣ ਦੇ ਮੰਦਿਰ ਵਿੱਚ, ਸ਼ਿਵ ਦੇ ਮੰਦਿਰ ਵਿੱਚ ਹੀ ਸ਼ਾਦੀਆਂ ਹੁੰਦੀਆਂ ਨੇ। ਪਤਿਤ ਬਣਨ ਦੇ ਲਈ ਕੰਗਨ ਬੰਨ੍ਹਦੇ ਨੇ। ਹੁਣ ਤੁਸੀਂ ਗੋਰਾ ਬਣਨ ਦੇ ਲਈ ਕੰਗਨ ਕੜਾ ਬੰਨ੍ਹਦੇ ਹੋ। ਇਸ ਲਈ ਗੋਰਾ ਬਣਾਉਣ ਵਾਲੇ ਸ਼ਿਵ ਬਾਬਾ ਨੂੰ ਯਾਦ ਕਰਦੇ ਹੋ। ਤੁਸੀਂ ਜਾਣਦੇ ਹੋ ਇਸ ਰਥ ਦੀ ਪ੍ਰਗਟੀ ਵਿੱਚ, ਬ੍ਰਹਮਾ ਦੀ ਪ੍ਰਗਟੀ ਵਿੱਚ ਸ਼ਿਵ ਬਾਬਾ ਹੈ, ਉਹ ਐਵਰ ਪਿਓਰ ਹੈ। ਉਹਨਾਂ ਦੀ ਇਹੀ ਆਸ ਰਹਿੰਦੀ ਬੱਚੇ ਵੀ ਪਿਓਰ ਗੋਰਾ ਬਣ ਜਾਣ, ਮਮ ਏਕਮ ਯਾਦ ਕਰ ਪਿਓਰ ਹੋ ਜਾਣ। ਆਤਮਾ ਨੂੰ ਯਾਦ ਕਰਨਾ ਹੈ ਇੱਕ ਬਾਪ ਨੂੰ। ਬਾਪ ਵੀ ਬੱਚਿਆਂ ਨੂੰ ਦੇਖ ਦੇਖ ਹਰਸ਼ਿਤ ਹੁੰਦੇ ਨੇ। ਤੁਸੀਂ ਬੱਚੇ ਵੀ ਬਾਪ ਨੂੰ ਦੇਖ ਦੇਖ ਸਮਝਦੇ ਹੋ ਪਵਿੱਤਰ ਬਣ ਜਾਈਏ, ਫਿਰ ਅਸੀਂ ਵੀ ਅਜਿਹੇ ਲక్ష్ਮੀ ਨਾਰਾਇਣ ਜਿਹੇ ਬਣਾਂਗੇ। ਇਹ ਏਮ ਆਬਜੈਕਟ ਬੱਚਿਆਂ ਨੂੰ ਬਹੁਤ ਖਬਰਦਾਰੀ ਨਾਲ ਯਾਦ ਰੱਖਣੀ ਹੈ। ਐਵੇਂ ਨਹੀਂ ਬਸ ਬਾਬਾ ਦੇ ਕੋਲ ਗਏ ਫਿਰ ਉੱਥੇ ਜਾਣ ਨਾਲ ਆਪਣੇ ਹੀ ਧੰਦੇ ਆਦਿ ਵਿੱਚ ਪੂਰੇ ਹੋ ਜਾਓ। ਇਸ ਲਈ ਇੱਥੇ ਸਨਮੁਖ ਬਾਪ ਬੈਠ ਬੱਚਿਆਂ ਨੂੰ ਸਮਝਾਉਂਦੇ ਨੇ। ਪ੍ਰਗਟੀ ਵਿੱਚ ਆਤਮਾ ਰਹਿੰਦੀ ਹੈ। ਅਕਾਲ ਆਤਮਾ ਦਾ ਇਹ ਤਖਤ ਹੈ। ਜੋ ਆਤਮਾ ਸਾਡੇ ਬੱਚੇ ਨੇ ਉਹ ਇਸ ਤਖਤ ਤੇ ਬੈਠੇ ਨੇ। ਸ਼ਿਵ ਬਾਬਾ ਬੋਲੇ, ਖੁਦ ਆਤਮਾ ਤਮੋ ਪ੍ਰਧਾਨ, ਤਖਤ ਵੀ ਤਮੋ ਪ੍ਰਧਾਨ। ਇਹ ਚੰਗੀ ਤਰ੍ਹਾਂ ਸਮਝਣ ਦੀਆਂ ਗੱਲਾਂ ਨੇ। ਅਜਿਹਾ ਸ਼੍ਰੀ ਲక్ష్ਮੀ ਨਾਰਾਇਣ ਜਿਹਾ ਬਣਨਾ ਕੋਈ ਮਾਸੀ ਦਾ ਘਰ ਨਹੀਂ। ਹੁਣ ਤੁਸੀਂ ਸਮਝਦੇ ਹੋ ਅਸੀਂ ਇੰਨਾ ਜਿਹਾ ਬਣ ਰਹੇ ਹਾਂ। ਆਤਮਾ ਪਵਿੱਤਰ ਬਣ ਕੇ ਹੀ ਜਾਵੇਗੀ, ਫਿਰ ਦੇਵੀ ਦੇਵਤਾ ਕਹਿਲਾਣਗੇ। ਅਸੀਂ ਅਜਿਹੇ ਸਵਰਗ ਦੇ ਮਾਲਿਕ ਬਣਦੇ ਹਾਂ, ਪਰ ਮਾਇਆ ਅਜਿਹੀ ਹੈ ਜੋ ਘੜੀ ਘੜੀ ਭੁਲਾ ਦਿੰਦੀ। ਕਈ ਇੱਥੋਂ ਸੁਣ ਕੇ ਬਾਹਰ ਜਾਂਦੇ, ਫਿਰ ਭੁੱਲ ਜਾਂਦੇ। ਇਸ ਲਈ ਬਾਬਾ ਚੰਗੀ ਤਰ੍ਹਾਂ ਪੱਕਾ ਕਰਾਉਂਦੇ ਨੇ, ਆਪਣੇ ਆਪ ਨੂੰ ਦੇਖਣਾ ਹੈ। ਜਿੰਨਾ ਇਹਨਾਂ ਦੇਵਤਾਵਾਂ ਵਿੱਚ ਗੁਣ ਨੇ, ਅਸੀਂ ਉਹਨੇ ਧਾਰਨ ਕੀਤੇ ਨੇ। ਸ਼੍ਰੀਮਤ ਤੇ ਚੱਲ ਕੇ ਚਿੱਤਰ ਵੀ ਸਾਹਮਣੇ ਹੈ। ਤੁਸੀਂ ਜਾਣਦੇ ਹੋ ਸਾਨੂੰ ਅਜਿਹਾ ਬਣਨਾ ਹੈ। ਬਾਪ ਹੀ ਬਣਾਉਣਗੇ, ਦੂਜਾ ਕੋਈ ਮਨੁੱਖ ਤੋਂ ਦੇਵਤਾ ਬਣਾ ਨਾ ਸਕੇ। ਇੱਕ ਬਾਪ ਹੀ ਬਣਾਉਣ ਵਾਲਾ ਹੈ। ਗਾਇਨ ਵੀ ਹੈ, ਮਨੁੱਖ ਤੋਂ ਦੇਵਤਾ ਕੀਤੇ ਕਰਤ ਨਾ ਲਾਗੀ ਵਾਰ। ਤੁਹਾਡੇ ਵਿੱਚ ਨੰਬਰਵਾਰ ਜਾਣਦੇ ਨੇ। ਇਹ ਗੱਲਾਂ ਭਗਤ ਲੋਕ ਨਹੀਂ ਜਾਣਦੇ। ਜਦੋਂ ਤੱਕ ਭਗਵਾਨ ਦੀ ਸ਼੍ਰੀਮਤ ਨਾ ਲੈਣ, ਕੁਝ ਵੀ ਸਮਝ ਨਾ ਸਕਣ। ਤੁਸੀਂ ਬੱਚੇ ਹੁਣ ਸ਼੍ਰੀਮਤ ਲੈ ਰਹੇ ਹੋ। ਇਹ ਚੰਗੀ ਤਰ੍ਹਾਂ ਬੁੱਧੀ ਵਿੱਚ ਰੱਖੋ। ਅਸੀਂ ਸ਼ਿਵ ਬਾਬਾ ਦੀ ਮੱਤ ਤੇ ਬਾਬਾ ਨੂੰ ਯਾਦ ਕਰਦੇ ਕਰਦੇ ਅਜਿਹਾ ਬਣ ਰਹੇ ਹਾਂ। ਯਾਦ ਨਾਲ ਹੀ ਪਾਪ ਭਸਮ ਹੋਣਗੇ, ਹੋਰ ਕੋਈ ਉਪਾਅ ਨਹੀਂ। ਲక్ష్ਮੀ ਨਾਰਾਇਣ ਤਾਂ ਗੋਰੇ ਨੇ ਨਾ, ਮੰਦਰਾਂ ਵਿੱਚ ਫਿਰ ਸਾਵਰੇ ਬਣਾ ਦਿੱਤੇ। ਰਘੁਨਾਥ ਮੰਦਿਰ ਵਿੱਚ ਰਾਮ ਨੂੰ ਕਾਲਾ ਬਣਾਇਆ ਕਿਉਂ, ਕਿਸੇ ਨੂੰ ਪਤਾ ਨਹੀਂ। ਗੱਲ ਕਿੰਨੀ ਛੋਟੀ ਹੈ, ਬਾਬਾ ਸਮਝਾਉਂਦੇ ਨੇ। ਸ਼ੁਰੂ ਵਿੱਚ ਇਹ ਸੀ ਖੂਬਸੂਰਤ ਸਤੋ ਪ੍ਰਧਾਨ, ਪਰਜਾ ਵੀ ਸਤੋ ਪ੍ਰਧਾਨ ਬਣ ਜਾਂਦੀ ਹੈ, ਫਿਰ ਸਜ਼ਾਵਾਂ ਖਾ ਕੇ ਬਣਦੀ ਹੈ। ਜਿੰਨੀ ਜ਼ਿਆਦਾ ਸਜ਼ਾ ਉਨੀ ਪਦਵੀ ਵੀ ਘੱਟ ਹੋ ਜਾਂਦੀ ਹੈ। ਮਿਹਨਤ ਨਹੀਂ ਕਰਦੇ ਤਾਂ ਪਾਪ ਨਹੀਂ ਕੱਟਦੇ, ਪਦਵੀ ਘੱਟ ਹੋ ਜਾਂਦੀ ਹੈ। ਬਾਬਾ ਕਲੀਅਰ ਕਰਕੇ ਸਮਝਾਉਂਦੇ ਨੇ, ਤੁਸੀਂ ਇੱਥੇ ਬੈਠੇ ਹੋ ਗੋਰਾ ਬਣਨ ਦੇ ਲਈ। ਮਾਇਆ ਵੱਡੀ ਦੁਸ਼ਮਣ ਹੈ ਜਿਸਨੇ ਕਾਲਾ ਬਣਾਇਆ। ਦੇਖਦੇ ਹੈ ਗੋਰਾ ਬਣਾਉਣ ਵਾਲਾ ਆਇਆ ਤਾਂ ਮਾਇਆ ਸਾਹਮਣਾ ਕਰਦੀ ਹੈ। ਬਾਪ ਕਹਿੰਦੇ ਨੇ ਇਹ ਤਾਂ ਡਰਾਮਾ ਅਨੁਸਾਰ ਉਸ ਨੂੰ ਅੱਧਾ ਕਲਪ ਦਾ ਪਾਟ ਵਜਾਣਾ ਹੈ। ਮਾਇਆ ਘੜੀ ਘੜੀ ਮੂੰਹ ਮੋੜ ਦਿੰਦੀ, ਹੋਰ ਪਾਸੇ ਲੈ ਜਾਂਦੀ ਹੈ। ਲਿਖਦੇ ਨੇ ਬਾਬਾ ਸਾਨੂੰ ਮਾਇਆ ਬਹੁਤ ਤੰਗ ਕਰਦੀ ਹੈ। ਬਾਬਾ ਕਹਿੰਦੇ ਬੱਚੇ ਇਹ ਯੁੱਧ ਹੈ, ਤੁਸੀਂ ਕਾਲੇ ਤੋਂ ਗੋਰੇ, ਗੋਰੇ ਤੋਂ ਕਾਲਾ ਬਣਦੇ ਹੋ, ਇਹ ਖੇਡ ਬਣਿਆ ਹੋਇਆ ਹੈ। ਸਮਝਾਉਂਦੇ ਵੀ ਉਹਨਾਂ ਨੂੰ ਨੇ ਜਿਨ੍ਹਾਂ ਨੇ ਪੂਰੇ 84 ਜਨਮ ਲਏ। ਉਹਨਾਂ ਦੇ ਪੇਰ ਭਾਰਤ ਵਿੱਚ ਆਉਂਦੇ ਨੇ, ਐਵੇਂ ਨਹੀਂ ਕਿ ਭਾਰਤ ਵਿੱਚ ਸਭ 84 ਜਨਮ ਲੈਣ ਵਾਲੇ ਨੇ। ਹੁਣ ਤੁਸੀਂ ਬੱਚਿਆਂ ਨੂੰ ਪਤਾ ਚੱਲਿਆ ਹੈ, ਤੁਸੀਂ ਬੱਚਿਆਂ ਦਾ ਇਹ ਟਾਈਮ ਮੋਸਟ ਵੈਲਿਊਬਲ ਹੈ, ਪੁਰਸ਼ਾਰਥ ਕਰਨਾ ਚਾਹੀਦਾ ਹੈ ਪੂਰਾ। ਸਾਨੂੰ ਅਜਿਹਾ ਬਣਨਾ ਹੈ ਜ਼ਰੂਰ। ਬਾਪ ਨੇ ਕਿਹਾ ਮੈਨੂੰ ਯਾਦ ਕਰੋ, ਦੈਵੀ ਗੁਣ ਵੀ ਧਾਰਨ ਕਰਨੇ ਨੇ, ਕਿਸੇ ਨੂੰ ਦੁੱਖ ਨਹੀਂ ਦੇਣਾ। ਬਾਪ ਕਹਿੰਦੇ ਬੱਚੋ ਹੁਣ ਅਜਿਹੀ ਗਫਲਤ ਨਾ ਕਰੋ, ਬੁੱਧੀ ਯੋਗ ਇੱਕ ਬਾਪ ਨਾਲ ਲਗਾਓ। ਤੁਸੀਂ ਪ੍ਰਤੀਗਿਆ ਕੀਤੀ ਸੀ ਕਿ ਤੁਸੀਂ ਆਓਗੇ ਤਾਂ ਤੁਹਾਡੇ ਤੇ ਵਾਰੀ ਜਾਵਾਂਗੇ। ਜਨਮ ਜਨਮਾਂਤਰ ਪ੍ਰਤੀਗਿਆ ਕਰਦੇ ਆਏ, ਬਾਬਾ ਤੁਸੀਂ ਆਓਗੇ ਅਸੀਂ ਤੁਹਾਡੀ ਮੱਤ ਤੇ ਚੱਲਾਂਗੇ, ਪਾਵਨ ਬਣ ਕੇ ਦੇਵਤਾ ਬਣ ਜਾਵਾਂਗੇ। ਜੇਕਰ ਯੁਗਲ ਤੁਹਾਡਾ ਸਾਥ ਨਹੀਂ ਦਿੰਦਾ ਤਾਂ ਤੁਸੀਂ ਆਪਣਾ ਪੁਰਸ਼ਾਰਥ ਕਰੋ। ਯੁਗਲ ਸਾਥੀ ਨਹੀਂ ਬਣਦੇ ਤਾਂ ਜੋੜੀ ਨਹੀਂ ਬਣੇਗੀ। ਜਿੰਨਾ ਜਿਸਨੇ ਯਾਦ ਕੀਤਾ ਹੋਏਗਾ, ਦੈਵੀ ਗੁਣ ਧਾਰਨ ਕੀਤੇ ਹੋਣਗੇ, ਉਹਨਾਂ ਦੀ ਹੀ ਜੋੜੀ ਬਣੇਗੀ। ਜਿਵੇਂ ਦੇਖੋ ਬ੍ਰਹਮਾ ਸਰਸਵਤੀ ਨੇ ਚੰਗਾ ਪੁਰਸ਼ਾਰਥ ਕੀਤਾ ਤਾਂ ਜੋੜੀ ਬਣਦੀ ਹੈ। ਇਹ ਬਹੁਤ ਚੰਗੀ ਸਰਵਿਸ ਕਰਦੇ ਨੇ, ਯਾਦ ਵਿੱਚ ਰਹਿੰਦੇ ਨੇ, ਇਹ ਵੀ ਗੁਣ ਨੇ ਨਾ। ਗੋਪਾਂ ਵਿੱਚ ਵੀ ਕਈ ਚੰਗੇ ਚੰਗੇ ਬਹੁਤ ਬੱਚੇ ਨੇ, ਕੋਈ ਖੁਦ ਵੀ ਸਮਝਦੇ ਨੇ ਮਾਇਆ ਦੀ ਕਸ਼ਿਸ਼ ਹੁੰਦੀ ਹੈ। ਇਹ ਜ਼ੰਜੀਰਾਂ ਟੁੱਟਦੀਆਂ ਨਹੀਂ, ਘੜੀ ਘੜੀ ਨਾਮ ਰੂਪ ਵਿੱਚ ਮਾਇਆ ਫਸਾ ਦਿੰਦੀ ਹੈ। ਬਾਬਾ ਕਹਿੰਦੇ ਬੱਚੇ ਨਾਮ ਰੂਪ ਵਿੱਚ ਨਾ ਫਸੋ, ਮੇਰੇ ਵਿੱਚ ਫਸੋ ਨਾ। ਜਿਵੇਂ ਤੁਸੀਂ ਨਿਰਾਕਾਰ, ਮੈਂ ਵੀ ਨਿਰਾਕਾਰ, ਤੁਹਾਨੂੰ ਆਪ ਸਮਾਨ ਬਣਾਉਂਦਾ ਹਾਂ। ਟੀਚਰ ਆਪ ਸਮਾਨ ਬਣਾਉਣਗੇ ਨਾ, ਸਰਜਨ ਸਰਜਨ ਬਣਾਏਗਾ। ਇਹ ਤਾਂ ਬੇਹੱਦ ਦਾ ਬਾਪ ਹੈ, ਉਹਨਾਂ ਦਾ ਨਾਮ ਬਾਲਾ ਹੈ। ਬੁਲਾਉਂਦੇ ਵੀ ਨੇ ਹੇ ਪਤਿਤ ਪਾਵਨ ਆਓ। ਆਤਮਾ ਬੁਲਾਉਂਦੀ ਹੈ ਸਰੀਰ ਦੁਆਰਾ, ਬਾਬਾ ਆ ਕੇ ਸਾਨੂੰ ਪਾਵਨ ਬਣਾਓ। ਤੁਸੀਂ ਜਾਣਦੇ ਹੋ ਅਸੀਂ ਪਾਵਨ ਕਿਵੇਂ ਬਣਾ ਰਹੇ ਹਾਂ। ਜਿਵੇਂ ਹੀਰੇ ਹੁੰਦੇ ਨੇ, ਉਸ ਵਿੱਚ ਕੋਈ ਕਾਲੇ ਦਾਗੀ ਹੁੰਦੇ ਨੇ। ਹੁਣ ਆਤਮਾ ਵਿੱਚ ਅਲਾਏ ਪਈ ਹੈ, ਉਸ ਨੂੰ ਨਿਕਾਲ ਸੱਚਾ ਸੋਨਾ ਬਣਦੇ ਨੇ। ਆਤਮਾ ਨੂੰ ਬਹੁਤ ਪਿਓਰ ਬਣਨਾ ਹੈ।
ਤੁਹਾਡੀ ਏਮ ਆਬਜੈਕਟ ਕਲੀਅਰ ਹੈ। ਹੋਰ ਸਤਸੰਗਾਂ ਵਿੱਚ ਐਵੇਂ ਕਦੇ ਨਹੀਂ ਕਹਾਂਗੇ। ਬਾਪ ਸਮਝਾਉਂਦੇ ਨੇ ਤੁਹਾਡਾ ਉਦੇਸ਼ ਹੈ ਅਜਿਹਾ ਬਣਨ ਦਾ। ਇਹ ਵੀ ਜਾਣਦੇ ਹੋ ਡਰਾਮਾ ਅਨੁਸਾਰ ਅਸੀਂ ਅੱਧਾ ਕਲਪ ਰਾਵਣ ਦੇ ਸੰਗ ਵਿੱਚ ਵਿਕਾਰੀ ਬਣੇ ਹਾਂ। ਹੁਣ ਸਾਨੂੰ ਅਜਿਹਾ ਯਾਨੀ ਸ਼੍ਰੀ ਲਕਸ਼ਮੀ ਨਾਰਾਇਣ ਜਿਹਾ ਬਣਨਾ ਹੈ। ਤੁਹਾਡੇ ਕੋਲ ਬੈਜ ਵੀ ਹੈ। ਇਸ ਤੇ ਸਮਝਾਣਾ ਬਹੁਤ ਸਹਿਜ ਹੈ। ਇਹ ਹੈ ਤ੍ਰਿਮੂਰਤੀ ਬ੍ਰਹਮਾ ਦੁਆਰਾ ਸਥਾਪਨਾ, ਪਰ ਬ੍ਰਹਮਾ ਤਾਂ ਕਰਦੇ ਨਹੀਂ, ਉਹ ਤਾਂ ਪਤਿਤ ਤੋਂ ਪਾਵਨ ਬਣਦਾ ਹੈ। ਮਨੁੱਖਾਂ ਨੂੰ ਇਹ ਪਤਾ ਨਹੀਂ ਕਿ ਇਹ ਵੀ ਪਤਿਤ ਤੋਂ ਪਾਵਨ ਬਣਦੇ ਨੇ। ਹੁਣ ਤੁਸੀਂ ਬੱਚੇ ਸਮਝਦੇ ਹੋ ਮੰਜ਼ਿਲ ਪੜ੍ਹਾਈ ਦੀ ਉੱਚੀ ਹੈ। ਬਾਪ ਆਉਂਦੇ ਨੇ ਪੜ੍ਹਾਉਣ ਦੇ ਲਈ। ਗਿਆਨ ਹੈ ਹੀ ਬਾਬਾ ਵਿੱਚ, ਉਹ ਕਿਸੇ ਤੋਂ ਪੜ੍ਹਿਆ ਹੋਇਆ ਨਹੀਂ ਹੈ। ਡਰਾਮਾ ਪਲਾਨ ਅਨੁਸਾਰ ਉਹਨਾਂ ਵਿੱਚ ਗਿਆਨ ਹੈ। ਐਵੇਂ ਨਹੀਂ ਕਹਾਂਗੇ ਕਿ ਉਹਨਾਂ ਵਿੱਚ ਗਿਆਨ ਕਿੱਥੋਂ ਆਇਆ। ਨਹੀਂ, ਉਹ ਹੈ ਹੀ ਨੌਲੇਜਫੁਲ। ਉਹ ਤੁਹਾਨੂੰ ਪਤਿਤ ਤੋਂ ਪਾਵਨ ਬਣਾਉਂਦੇ ਨੇ। ਮਨੁੱਖ ਤਾਂ ਪਾਵਨ ਬਣਨ ਦੇ ਲਈ ਗੰਗਾ ਆਦਿ ਵਿੱਚ ਇਸ਼ਨਾਨ ਕਰਦੇ ਰਹਿੰਦੇ, ਸਮੁੰਦਰ ਵਿੱਚ ਵੀ ਇਸ਼ਨਾਨ ਕਰਦੇ ਨੇ, ਪੂਜਾ ਵੀ ਕਰਦੇ ਨੇ। ਸਾਗਰ ਨੂੰ ਦੇਵਤਾ ਸਮਝਦੇ ਨੇ। ਵਾਸਤਵ ਵਿੱਚ ਨਦੀਆਂ ਜੋ ਵਹਿੰਦੀਆਂ ਨੇ ਉਹ ਤਾਂ ਹੈ ਹੀ, ਕਦੇ ਵਿਨਾਸ਼ ਨੂੰ ਨਹੀਂ ਪਾਉਂਦੀਆਂ। ਬਾਕੀ ਪਹਿਲੇ ਇਹ ਆਰਡਰ ਵਿੱਚ ਰਹਿੰਦੀਆਂ ਸੀ, ਬਾੜ ਆਦਿ ਦਾ ਕੰਮ ਨਹੀਂ ਸੀ, ਕਦੇ ਮਨੁੱਖ ਡੁੱਬਦੇ ਨਹੀਂ ਸੀ। ਉੱਥੇ ਤਾਂ ਮਨੁੱਖ ਹੀ ਥੋੜੇ ਹੁੰਦੇ ਨੇ, ਫਿਰ ਵਿਰਦੀ ਨੂੰ ਪਾਉਂਦੇ ਰਹਿੰਦੇ ਨੇ। ਕਲਯੁਗ ਅੰਤ ਤੱਕ ਕਿੰਨੇ ਮਨੁੱਖ ਹੋ ਜਾਂਦੇ ਨੇ। ਉੱਥੇ ਤਾਂ ਉਮਰ ਵੀ ਬੜੀ ਵੱਡੀ ਰਹਿੰਦੀ ਹੈ। ਕਿੰਨੇ ਘੱਟ ਮਨੁੱਖ ਹੋਣਗੇ, ਫਿਰ 2500 ਵਰੇ ਵਿੱਚ ਕਿੰਨੀ ਵਿਰਦੀ ਹੋ ਜਾਂਦੀ ਹੈ। ਝਾੜ ਦਾ ਕਿੰਨਾ ਵਿਸਤਾਰ ਹੋ ਜਾਂਦਾ ਹੈ। ਪਹਿਲੇ ਪਹਿਲੇ ਭਾਰਤ ਵਿੱਚ ਸਿਰਫ ਸਾਡਾ ਹੀ ਰਾਜ ਸੀ। ਤੁਸੀਂ ਐਵੇਂ ਕਹੋਗੇ, ਤੁਹਾਡੇ ਵਿੱਚ ਕੋਈ ਨੇ ਜਿਨ੍ਹਾਂ ਨੂੰ ਯਾਦ ਰਹਿੰਦਾ ਹੈ ਕਿ ਅਸੀਂ ਆਪਣਾ ਰਾਜ ਸਥਾਪਨ ਕਰ ਰਹੇ ਹਾਂ, ਅਸੀਂ ਰੂਹਾਨੀ ਵਾਰੀਅਸ ਯੋਗ ਬਲ ਵਾਲੇ ਹਾਂ। ਇਹ ਵੀ ਭੁੱਲ ਜਾਂਦੇ ਨੇ ਅਸੀਂ ਮਾਇਆ ਨਾਲ ਲੜਾਈ ਕਰਨ ਵਾਲੇ ਹਾਂ। ਹੁਣ ਇਹ ਰਾਜਧਾਨੀ ਸਥਾਪਨ ਹੋ ਰਹੀ ਹੈ। ਜਿੰਨਾ ਬਾਪ ਨੂੰ ਯਾਦ ਕਰੋਗੇ ਓਨਾ ਵਿਜਈ ਬਣੋਗੇ। ਇਹ ਆਬਜੈਕਟ ਹੈ ਹੀ ਅਜਿਹਾ ਬਣਨ ਦੇ ਲਈ। ਇਹਨਾਂ ਦੁਆਰਾ ਬਾਬਾ ਸਾਨੂੰ ਦੇਵਤਾ ਬਣਾਉਂਦੇ ਨੇ। ਫਿਰ ਕੀ ਕਰਨਾ ਚਾਹੀਦਾ ਹੈ? ਬਾਪ ਨੂੰ ਯਾਦ ਕਰਨਾ ਚਾਹੀਦਾ ਹੈ। ਇਹ ਤਾਂ ਵਿਚਾਲੇ ਹੋਇਆ ਦਲਾਲ ਗਾਇਨ ਵੀ ਹੈ। ਜਦੋਂ ਸਤਿਗੁਰੂ ਮਿਲਾ ਦਲਾਲ ਦੇ ਰੂਪ ਵਿੱਚ, ਬਾਬਾ ਇਹ ਸਰੀਰ ਲੈਂਦੇ ਨੇ ਤਾਂ ਵਿਚਾਲੇ ਦਲਾਲ ਹੋਇਆ ਨਾ। ਫਿਰ ਤੁਹਾਡਾ ਯੋਗ ਲਗਵਾਉਂਦੇ ਨੇ ਸ਼ਿਵ ਬਾਬਾ ਨਾਲ। ਬਾਕੀ ਸਗਾਈ ਆਦਿ ਨਾਮ ਨਾ ਲਓ। ਸ਼ਿਵ ਬਾਬਾ ਇਹਨਾਂ ਦੁਆਰਾ ਸਾਡੀ ਆਤਮਾ ਨੂੰ ਪਵਿੱਤਰ ਬਣਾਉਂਦੇ ਨੇ।
ਕਹਿੰਦੇ ਨੇ, ਹੇ ਬੱਚੇ, ਮੁਝ ਬਾਪ ਨੂੰ ਯਾਦ ਕਰੋ। ਤੁਸੀਂ ਐਵੇਂ ਨਹੀਂ ਕਹੋਗੇ ਮੁਝ ਬਾਪ ਨੂੰ ਯਾਦ ਕਰੋ, ਤੁਸੀਂ ਬਾਪ ਦਾ ਗਿਆਨ ਸੁਣਾਓਗੇ। ਬਾਬਾ ਐਵੇਂ ਕਹਿੰਦੇ ਨੇ। ਇਹ ਵੀ ਬਾਪ ਚੰਗੀ ਤਰ੍ਹਾਂ ਸਮਝਾਉਂਦੇ ਨੇ। ਅੱਗੇ ਚੱਲ ਕੇ ਬਹੁਤਿਆਂ ਨੂੰ ਸਾਖਸ਼ਾਤਕਾਰ ਹੋਣਗੇ, ਫਿਰ ਦਿਲ ਅੰਦਰ ਖਾਂਦਾ ਰਹੇਗਾ। ਬਾਪ ਕਹਿੰਦੇ ਨੇ ਟਾਈਮ ਬਹੁਤ ਥੋੜਾ ਰਿਹਾ, ਇਹਨਾਂ ਅੱਖਾਂ ਨਾਲ ਤੁਸੀਂ ਵਿਨਾਸ਼ ਦੇਖੋਗੇ। ਜਦੋਂ ਰਿਹਰਸਲ ਹੋਏਗੀ ਤੁਸੀਂ ਦੇਖੋਗੇ ਐਵੇਂ ਵਿਨਾਸ਼ ਹੋਵੇਗਾ। ਇਹਨਾਂ ਅੱਖਾਂ ਨਾਲ ਬਹੁਤ ਦੇਖੋਗੇ। ਬਹੁਤਿਆਂ ਨੂੰ ਵੈਕੁੰਠ ਦਾ, ਸਵਰਗ ਦਾ ਸਾਖਸ਼ਾਤਕਾਰ ਵੀ ਹੋਵੇਗਾ। ਇਹ ਸਭ ਜਲਦੀ ਜਲਦੀ ਹੁੰਦਾ ਰਹੇਗਾ। ਗਿਆਨ ਮਾਰਗ ਵਿੱਚ ਸਭ ਹੈ ਰੀਅਲ, ਭਗਤੀ ਵਿੱਚ ਹੈ ਇਮੀਟੇਸ਼ਨ, ਦਿਖਾਵਾ। ਸਿਰਫ ਸਾਖਸ਼ਾਤਕਾਰ ਕੀਤਾ, ਅਜਿਹਾ ਬਣਿਆ ਥੋੜੀ। ਤੁਸੀਂ ਤਾਂ ਬਣ ਜਾਂਦੇ ਹੋ, ਤੁਹਾਡਾ ਲਕਸ਼ ਹੈ। ਜੋ ਸਾਖਸ਼ਾਤਕਾਰ ਕੀਤਾ ਫਿਰ ਇਹਨਾਂ ਅੱਖਾਂ ਨਾਲ ਦੇਖੋਗੇ। ਵਿਨਾਸ਼ ਦੇਖਣਾ ਕੋਈ ਮਾਸੀ ਦਾ ਘਰ ਨਹੀਂ ਹੈ, ਗੱਲ ਨਾ ਪੁੱਛੋ। ਇੱਕ ਦੋ ਦੇ ਸਾਹਮਣੇ ਖੂਨ ਕਰਦੇ ਨੇ, ਦੋ ਹੱਥ ਨਾਲ ਤਾੜੀ ਵੱਜੇਗੀ ਨਾ। ਦੋ ਭਾਈਆਂ ਨੂੰ ਵੱਖ ਕਰ ਦਿੰਦੇ, ਆਪਸ ਵਿੱਚ ਬੈਠ ਲੜੋ, ਇਹ ਵੀ ਡਰਾਮਾ ਬਣਿਆ ਹੋਇਆ ਹੈ। ਇਸ ਰਾਜ ਨੂੰ ਉਹ ਸਮਝਦੇ ਨਹੀਂ। ਦੋ ਨੂੰ ਵੱਖ ਕਰਨ ਨਾਲ ਲੜਦੇ ਝਗੜਦੇ ਰਹਿੰਦੇ, ਉਹਨਾਂ ਦਾ ਬਾਰੂਦ ਵਿਕਦਾ ਰਹੇਗਾ ਤਾਂ ਕਮਾਈ ਹੋ ਗਈ ਨਾ। ਪਰ ਪਿਛਾੜੀ ਵਿੱਚ ਇਹਨਾਂ ਨਾਲ ਕੰਮ ਨਹੀਂ ਹੋਏਗਾ। ਘਰ ਬੈਠੇ ਬੰਬਸ ਫੈਕਣਗੇ ਤੇ ਖਲਾਸ। ਉਹਨਾਂ ਵਿੱਚ ਨਾ ਮਨੁੱਖਾਂ ਦੀ ਨਾ ਹਥਿਆਰਾਂ ਦੀ ਦਰਕਾਰ ਹੈ। ਬਾਪ ਸਮਝਾਉਂਦੇ ਨੇ, ਬੱਚੇ, ਸਥਾਪਨਾ ਜ਼ਰੂਰ ਹੋਣੀ ਹੀ ਹੈ। ਜਿੰਨਾ ਜੋ ਪੁਰਸ਼ਾਰਥ ਕਰੇਗਾ ਓਨਾ ਉੱਚ ਪਦ ਪਾਵੇਗਾ। ਸਮਝਾਉਂਦੇ ਤਾਂ ਬਹੁਤ ਨੇ। ਭਗਵਾਨ ਕਹਿੰਦੇ ਨੇ, ਬੱਚੇ, ਕਾਮ ਕਟਾਰੀ ਨਾ ਚਲਾਓ। ਕਾਮ ਵਿਕਾਰ ਨੂੰ ਜਿੱਤਣ ਨਾਲ ਜਗਤ ਜੀਤ ਬਣਨਾ ਹੈ। ਆਖਰੀ ਵਿੱਚ ਕੋਈ ਨੂੰ ਤੀਰ ਲੱਗੇਗਾ ਜ਼ਰੂਰ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਇਹ ਟਾਈਮ ਮੋਸਟ ਵੈਲਿਊਬਲ ਹੈ, ਬਹੁਤ ਕੀਮਤੀ ਹੈ। ਇਸ ਵਿੱਚ ਪੁਰਸ਼ਾਰਥ ਕਰ ਬਾਪ ਤੇ ਪੂਰਾ ਵਾਰੀ ਜਾਣਾ ਹੈ। ਦੈਵੀ ਗੁਣ ਧਾਰਨ ਕਰਨੇ ਨੇ, ਕੋਈ ਪ੍ਰਕਾਰ ਦੀ ਗਫਲਤ ਨਹੀਂ ਕਰਨੀ। ਇੱਕ ਬਾਪ ਦੀ ਮੱਤ ਤੇ ਚੱਲਣਾ ਹੈ। ਦੂਜਾ, ਏਮ ਆਬਜੈਕਟ ਨੂੰ ਸਾਹਮਣੇ ਰੱਖ ਬਹੁਤ ਖਬਰਦਾਰੀ ਨਾਲ ਚੱਲਣਾ ਹੈ। ਆਤਮਾ ਨੂੰ ਸਤੋ ਪ੍ਰਧਾਨ ਪਵਿੱਤਰ ਬਣਾਉਣ ਦੀ ਮਿਹਨਤ ਕਰਨੀ ਹੈ। ਅੰਦਰ ਵਿੱਚ ਜੋ ਦਾਗ ਨੇ ਉਹਨਾਂ ਨੂੰ ਜਾਂਚ ਕਰਕੇ ਨਿਕਾਲ ਦੇਣਾ ਹੈ। ਵਰਦਾਨ ਹੈ, ਬ੍ਰਾਹਮਣ ਜੀਵਨ ਵਿੱਚ ਹਰ ਸੈਕਿੰਡ ਸੁਖਮਈ ਸਥਿਤੀ ਦਾ ਅਨੁਭਵ ਕਰਨ ਵਾਲੇ ਸੰਪੂਰਨ ਪਵਿੱਤਰ ਆਤਮਾ ਭਵ।
ਬ੍ਰਾਹਮਣ ਜੀਵਨ ਵਿੱਚ ਹਰ ਸੈਕਿੰਡ ਸੁਖਮਈ ਸਥਿਤੀ ਦਾ ਅਨੁਭਵ ਕਰਨ ਵਾਲੇ ਸੰਪੂਰਨ ਪਵਿੱਤਰ ਆਤਮਾ ਭਵ। ਪਵਿੱਤਰਤਾ ਨੂੰ ਸੁਖ ਸ਼ਾਂਤੀ ਦੀ ਜਨਨੀ ਕਿਹਾ ਜਾਂਦਾ ਹੈ। ਕਿਸੇ ਵੀ ਪ੍ਰਕਾਰ ਦੀ ਅਪਵਿੱਤਰਤਾ ਦੁੱਖ ਅਸ਼ਾਂਤੀ ਦਾ ਅਨੁਭਵ ਕਰਾਂਦੀ ਹੈ। ਬ੍ਰਾਹਮਣ ਜੀਵਨ ਅਰਥਾਤ ਹਰ ਸੈਕਿੰਡ ਸੁਖਮਈ ਸਥਿਤੀ ਵਿੱਚ ਰਹਿਣ ਵਾਲੇ, ਚਾਹੇ ਦੁੱਖ ਦਾ ਨਜ਼ਾਰਾ ਹੋਵੇ, ਲੇਕਿਨ ਜਿੱਥੇ ਪਵਿੱਤਰਤਾ ਦੀ ਸ਼ਕਤੀ ਹੈ ਉੱਥੇ ਦੁੱਖ ਦਾ ਅਨੁਭਵ ਨਹੀਂ ਹੋ ਸਕਦਾ। ਪਵਿੱਤਰ ਆਤਮਾਏਂ ਮਾਸਟਰ ਸੁਖ ਕਰਤਾ ਬਣ ਦੁੱਖ ਨੂੰ ਰੂਹਾਨੀ ਸੁੱਖ ਦੇ ਵਾਯੂਮੰਡਲ ਵਿੱਚ ਪਰਿਵਰਤਨ ਕਰ ਦਿੰਦੀਆਂ ਨੇ। ਸਲੋਗਨ ਹੈ, ਸਾਧਨਾ ਨੂੰ ਪ੍ਰਯੋਗ ਕਰਦੇ, ਸਾਧਨਾ ਨੂੰ ਪ੍ਰਯੋਗ ਕਰਦੇ, ਸਾਧਨਾ ਨੂੰ ਵਧਾਣਾ, ਤਪੱਸਿਆ ਨੂੰ ਵਧਾਣਾ ਹੀ ਬੇਹੱਦ ਦੀ ਵੈਰਾਗ ਵ੍ਰਿਤੀ ਹੈ। ਸਾਧਨਾ ਨੂੰ ਚੀਜ਼ਾਂ ਦਾ ਪ੍ਰਯੋਗ ਕਰਦੇ, ਤਪੱਸਿਆ ਨੂੰ ਵਧਾਣਾ ਹੀ ਬੇਹੱਦ ਦੀ ਵੈਰਾਗ ਵ੍ਰਿਤੀ ਹੈ। ਓਮ ਸ਼ਾਂਤੀ।